ਕਰਦੇ ਸੀਗੇ ਕਹਿੰਦੇ ਸੀ ਅਸੀਂ ਰੱਸਾ ਪਾ ਕੇ ਗੱਲ ਚ ਪੁਲਿਸਾਂ ਕੇ ਮੀਠੀਏ ਨੂੰ ਅਸੀਂ ਫਲਾਣੇ ਬੰਦੇ ਨੂੰ ਫੜ ਕੇ ਲੈ ਕੇ ਆਵਾਂਗੇ ਅਸੀਂ ਕਾਲੇ ਦੇ ਨੇਤਾਵਾਂ ਨੂੰ ਜੇਲ੍ਹਾਂ ਚ ਡੱਕ ਦੇਾਂਗੇ ਇਹ ਸਾਰੇ ਬਿਆਨਾਂ ਤੋਂ ਖਤਮ ਕਰਨ ਦੇ ਲਈ ਲਗਾਤਾਰ ਇਤਨ ਕਰ ਰਹੀ ਆ ਲਗਾਤਾਰ ਕੰਮ ਕਰ ਰਹੀ ਆ ਪਰ ਲੇਕਿਨ ਮਾਰਚ ਦੇ 1 ਮਾਰਚ ਤੋਂ ਲੈ ਕੇ ਇਹਨੂੰ ਯੁੱਧ ਦੇ ਅੰਦਰ ਤਬਦੀਲ ਕੀਤਾ ਗਿਆ ਕਿ ਜੋ ਦੇ ਲਾਬਲ ਦੇ ਉਤੇ ਪੰਜਾਬ ਵਿੱਚ ਨਸ਼ਿਆਂ ਦੇ ਖਿਲਾਫ ਮਹਿੰਮ ਜਿਹੜੀ ਸ਼ੁਰੂ ਕੀਤੀ ਜਾਵੇ। ਉਹਦਾ ਅਸਰ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਦੇਖਣ ਨੂੰ ਮਿਲਿਆ। ਔਰ ਨਸ਼ਿਆਂ ਦੇ ਖਿਲਾਫ ਇੱਕ ਲਹਿਰ ਜਿਹੜੀ ਆ ਉਹ ਪੰਜਾਬ ਦੇ ਅੰਦਰ ਸ਼ੁਰੂ ਹੋ ਗਈ। ਪੰਜਾਬ ਦੇ ਅੰਦਰ ਪਿੰਡਾਂ ਦੇ ਅੰਦਰ ਸ਼ਹਿਰਾਂ ਦੇ ਅੰਦਰ ਸਰਪੰਚ, ਪੰਚ, ਨੰਬਰਦਾਰ, ਚੁਣੇ ਹੋਏ ਨਮਾਇਦੇ ਐਮ ਐਲ ਏ, ਮੰਤਰੀ, ਇਵਨ ਕੇ ਮੁੱਖ ਮੰਤਰੀ ਸਾਹਿਬ ਸਾਰੇ ਨੇ ਸਾਰੇ ਇਸ ਬਹਿਮ ਦਾ ਹਿੱਸਾ ਬਣੇ ਔਰ ਅੱਜ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦਾ ਧੰਨਵਾਦ ਕਰ ਰਹੇ ਨੇ ਅੱਜ ਪੰਜਾਬ ਦੇ ਲੋਕ ਇਸ ਗੱਲ ਤੇ ਮੋਹਰ ਲਾ ਰਹੇ ਨੇ ਕਿ ਪਹਿਲੀ ਪੰਜਾਬ ਦੇ ਰਾਜਨੀਤਿਕ ਇਤਿਹਾਸ ਦੇ ਅੰਦਰ ਆਮ ਆਦਮੀ ਪਾਰਟੀ ਪਹਿਲੀ ਪਾਰਟੀ ਆ ਜਿਹੜੀ ਪੰਜਾਬ ਨੂੰ ਨਸ਼ਾ ਖਤਮ ਕਰ ਰਹੀ ਆ ਪਰ ਲੇਕਿਨ ਦੂਸਰੇ ਪਾਸੇ ਜਿਸ ਦਿਨ ਤੋਂ ਅਸੀਂ ਇਹ ਮਹਿਮ ਸ਼ੁਰੂ ਕੀਤੀ ਆ ਕਿ ਨਸ਼ਾ ਤਸਕਰਾ ਨੇ ਘਰ ਵੀ ਟਾਾਂਗੇ ਹੌਸਲੇ ਵੀ ਤੋੜਾਂਗੇ ਹਾਸਲੇ ਮਿਟਾਹਾਂਗੇ ਔਰ ਉਹਨਾਂ ਲੋਕਾਂ ਨੂੰ ਮਿਸਾਲੀ ਸਜ਼ਾ ਵੀ ਦੇਵਾਂਗੇ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਹਰ ਜ਼ਿਲ੍ਹਾ ਲੈਵਲ ਦੇ ਉੱਤੇ ਤਹਿਸੀਲ ਲੈਵਲ ਦੇ ਉੱਤੇ ਪਿੰਡ ਲੈਵਲ ਦੇ ਉੱਤੇ ਲਗਾਤਾਰ ਜਿਹੜਾ ਕੋਇਤਨ ਕਰ ਰਹੀ ਆ ਪਰ ਉਸੇ ਤਰੀਕੇ ਪੰਜਾਬ ਦੀਆਂ ਆਮ ਆਦਮੀ ਪਾਰਟੀ ਦੀਆਂ ਵਿਰੋਧੀ ਪਾਰਟੀਆਂ ਅਕਾਲੀ ਦਲ ਕਾਂਗਰਸ ਪਾਰਟੀ ਭਾਰਤੀ ਜਨਤਾ ਪਾਰਟੀ ਲਗਾਤਾਰ ਡਰਗ ਮਾਫੀਆ ਨੂੰ ਬਚਾਉਣ ਦੇ ਲਈ ਕਾਰਵਾਈ ਕਰ ਰਹੀ ਹੈ ਲਗਾਤਾਰ ਕਦੇ ਕੋਈ ਬਹਾਨਾ ਲੱਭਦੇ ਨੇ ਕਦੇ ਕੋਈ ਬਹਾਨਾ ਲੱਭਦੇ ਨੇਗੇ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕ੍ਰਿਟਿਕਾਈਜ਼ ਕਰਦੇ ਨੇਗੇ ਲਗਾਤਾਰ ਕਹਿੰਦੇ ਨੇਗੇ ਕਿ ਯੁਧ ਨਸ਼ੇ ਦੇ ਵਿਰੁੱਧ ਨਹੀਂ ਹੋਣਾ ਚਾਹੀਦਾ ਪੰਜਾਬ ਤੋਂ ਨਸ਼ੇ ਖਤਮ ਨਹੀਂ ਹੋਣੇ ਚਾਹੀਦੇ ਇਸ ਤਰ੍ਹਾਂ ਦਾ ਫਾਟ ਪ੍ਰੋਸੈਸ ਜਿਹੜਾ ਉਹ ਕਾਂਗਰਸ ਪਾਰਟੀ ਦੇ ਅੰਦਰ ਅਕਾਲੀ ਦਲ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਅੰਦਰ ਪਾਇਆ ਜਾਂਦਾ ਹੈ ਸਰਕਾਰ ਬਣਨ ਤੋਂ ਪਹਿਲਾਂ 2017 ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਸੀਗੇ ਕਹਿੰਦੇ ਸੀ ਹੁਸિયਰੇ ਸਭ ਆ ਕੇ ਗੱਲ ਚ ਕੁਰੀਸਾਂਗੇ ਮਜੀਠੀਏ ਨੂੰ ਅਸੀਂ ਫਲਾਣੇ ਬੰਦੇ ਨੂੰ ਫੜ ਕੇ ਲੈ ਕੇ ਆਵਾਂਗੇ ਅਸੀਂ ਕਾਲੇ ਦੇ ਦੇ ਨਿਤਾਬਾਂ ਨੂੰ ਜੇਲ੍ਹਾਂ ਚ ਧੱਕ ਦੇਾਂਗੇ ਇਹ ਸਾਰੇ ਬਿਆਨਾਂ ਤੋਂ ਲੋਕ ਮੁੱਕਰ ਚੁੱਕੇ ਨੇਗੇ ਸਾਰੇ ਬਿਆਨਾਂ ਤੋਂ ਭੱਜ ਚੁੱਕੇ ਨੇਗੇ ਔਰ ਇਹ ਵਾਰ ਕੇ ਜਦੋਂ ਪੰਜਾਬ ਦੇ ਅੰਦਰ 2017 ਚ ਇਲੈਕਸ਼ਨ ਹੋ ਰਹੀ ਸੀ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੋ ਰਹੀ ਸੀ ਆਮ ਆਦਮੀ ਪਾਰਟੀ ਨੇ ਵੀ ਪਹਿਲੀ ਵਾਰ ਇਲੈਕਸ਼ਨ ਲੜੀ ਸੀ ਔਰ ਉਸਨੇ ਕਾਂਗਰਸ ਪਾਰਟੀ ਵੱਲੋਂ ਕੈਪਟਨ ਅਮੰਦਰ ਸਿੰਘ ਜਿਹੜੇ ਮੁੱਖ ਮੰਤਰੀ ਦੇ ਕੈਂਡੀਡੇਟ ਸੀਗੇ ਔਰ ਉਹਨਾਂ ਨੇ ਤਰਮੰਡੀ ਸਾਹਿਬ ਤਖਤ ਦਬਨਵਾ ਸਾਹਿਬ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਪੰਜਾਬ ਦੇ ਲੋਕਾਂ ਨਾਲ ਵਾਦਾ ਕੀਤਾ ਔਰ ਗੁਟਕਾ ਸਾ ਮੱਥੇ ਨੂੰ ਲਾ ਕੇ 100 ਖਾਦੀ ਕਿ ਮੈਂ 4 ਹਫ਼ਤੇ ਜੋ ਪੰਜਾਬ ਚ ਨਸ਼ਾ ਖਤਮ ਕਰੂੰਗਾ ਇਹ ਪੰਜਾਬ ਦਾ ਬੱਚਾ ਬੱਚਾ ਗਵਾਗਾ ਪੰਜਾਬ ਦੀ ਜਨਤਾ ਗਵਾਗੀ ਪੰਜਾਬ ਦੇ ਲੋਕਾਂ ਨੇ ਔਰ ਉਸੇ ਸਮੇਂ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਈ ਔਰ ਉਸੇ ਸਮੇਂ ਕਾਂਗਰਸ ਪਾਰਟੀ ਦੇ 117 ਜੋ ਕਾਂਗਰਸ ਪਾਰਟੀ ਨੂੰ ਆਮ ਆਦਮੀ ਪਾਰਟੀ ਤੋਂ 20 ਸੀਟਾਂ ਇਹ ਪੰਜਾਬ ਦਾ ਰਾਜਨੀਤਿਕ ਇਤਿਹਾਸ ਕਿਉਂਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਪਹਿਲੀ ਵਾਰ ਚੋਣ ਲੜ ਰਹੀ ਸੀ ਔਰ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਇੱਜ਼ਤ ਮਾਨ ਪਿਆਰ ਸਤਿਕਾਰ ਜਿਹੜਾ ਆਮ ਆਦਮੀ ਪਾਰਟੀ ਦਿੱਤਾ ਔਰ ਇਤਿਹਾਸਿਕ ਤੌਰ ਤੇ ਜਿੱਤ ਜਿਹੜੀ ਹੈ 20 ਐਮਐਲਏ ਆਮ ਆਦਮੀ ਪਾਰਟੀ ਜਿੱਤੇ ਔਰ ਲਗਾਤਾਰ 5 ਸਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਨ੍ਹਾਂ ਵਿੱਚ ਮੈਂ ਵੀ ਸ਼ਾਮਲ ਆ ਔਰ ਬਤਾਲੀ ਜੇ ਆਪਾ ਪੋਜੀਸ਼ਨ ਵੀ ਮੈਂ 3.5 ਸਾਲ ਰੋਲ ਲਵਾਇਆ ਔਰ ਉਸ ਵੇ ਨੂੰ ਦੰਗ ਕਰਦਾ ਰਿਹਾ ਕਿ ਨਸ਼ਾ ਤਸਕਰਾ ਦੇ ਖਿਲਾਫ ਕਾਰਵਾਈ ਕੀਤੀ ਚੱਲਦੀ ਨਸ਼ੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਪਰ ਲੇਕਿਨ ਉਸ ਸਮੇਂ ਕਾਂਗਰਸ ਪਾਰਟੀ ਦੇ ਐਮਐਲਏ ਉਸ ਸਮੇਂ ਕਾਂਗਰਸ ਪਾਰਟੀ ਦੇ ਮਨਿਸਟਰ ਇਹ ਕਹਿਣੇ ਉਦੇਸ਼ੀ ਨਹੀਂ ਕਾਰਵਾਈ ਨਹੀਂ ਹੋਣੀ ਕਿਉਂਕਿ ਪੰਜਾਬ ਦੇ ਅੰਦਰ ਚਾਚਾ ਭਤੀਜਾ ਦੀ ਸਰਕਾਰ ਚੱਲਦੀ ਹੈ ਯਾਨੀ ਕੈਪਟਨ ਸਾਹਿਬ ਤੇ ਬਜਿਟੇ ਦੀ ਸਰਕਾਰ ਚੱਲ ਰਹੀ ਆ ਕੋਈ ਕਾਰਵਾਈ ਨਹੀਂ ਹੋਣੀ ਇਹ ਗੱਲ ਸ਼ਰੀਆਮ ਉਸ ਸਮੇਂ ਦੇ ਕਾਂਗਰਸੀ ਵੀ ਕਹਿੰਦੇ ਹੁੰਦੇ ਸੀਗੇ ਕਿ ਕੁਝ ਕਾਂਗਰਸੀ ਸੇਤ ਸੀਗੇ ਆਮ ਆਦਮੀ ਪਾਰਟੀ ਨੇ ਲਗਾਤਾਰ 5 ਸਾਲ ਇਸ ਗੱਲ ਦੇ ਉੱਤੇ ਅਸੀਂ ਲੜਦੇ ਰਹੇ ਅੜਦੇ ਰਹੇ ਔਰ ਪੰਜਾਬ ਦੇ ਵਿਧਾਨ ਸਭਾ 'ਚ ਬੋਲਦੇ ਰਹੇ ਕਿ ਪੰਜਾਬ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ ਪਰ ਲੇਕਿਨ ਕੈਪਟਨ ਸਾਹਿਬ ਨੇ ਇੱਕ ਵੀ ਕੰਮ ਉਹਨਾਂ 5 ਸਾਲਾਂ 'ਚ ਕੀ 4.5 ਸਾਲ ਦੇ ਅੰਦਰ ਕੋਈ ਵੀ ਕੰਮ ਨਹੀਂ ਕੀਤਾ ਆਖਰਕਾਰ ਕਾਂਗਰਸ ਪਾਰਟੀ ਨੂੰ ਆਪਣਾ ਮੁੱਖ ਮੰਤਰੀ ਬਦਲਣਾ ਪਿਆ ਐਡਮਿਟ ਕੀਤਾ ਕਾਂਗਰਸ ਪਾਰਟੀ ਨੇ ਕਿ ਸਾਡੇ 4 ਸਾਲ ਦੇ ਦੌਰਾਨ ਪੰਜਾਬ 'ਚ ਕੋਈ ਕੰਮ ਨਹੀਂ ਹੋਇਆ ਆਖਰਕਾਰ ਜਦੋਂ ਮੁੱਖ ਮੰਤਰੀ ਬਦਲਿਆ ਜਿਹੜਾ ਮੁੱਖ ਮੰਤਰੀ 100 ਲਗਭਗ 100 ਦਿਨ ਦਾ ਮੁੱਖ ਮੰਤਰੀ ਬਣਿਆ ਉਹਨੇ ਵੀ 100 ਦਿਨ ਦੇ ਦੌਰਾਨ ਕੋਈ ਕਾਰਵਾਈ ਨਹੀਂ ਕੀਤੀ ਔਰ ਪੰਜਾਬ ਦੇ ਲੋਕਾਂ ਨੇ ਉਸ ਤੋਂ ਬਾਅਦ ਪੰਜਾਬ ਚਾਵਾਂ ਦੀ ਪਾਰਟੀ ਦੀ ਸਰਕਾਰ ਬਣਾਈ ਔਰ 3 ਸਾਲ ਤੋਂ ਲਗਾਤਾਰ ਹਮਲਾ ਜਿਹੜਾ ਉਹ ਡਰੱਗ ਮਾਫੀਆ ਦੇ ਖਿਲਾਫ ਹੋ ਰਿਹਾ ਹਮਲਾਵਰ ਰੁੱਖ ਜਿਹੜਾ ਉਹ ਡਰੱਗ ਮਾਫੀਆ ਦੇ ਖਿਲਾਫ ਅਸੀਂ ਜਿਹੜਾ ਚਲਾਰ ਰੱਖਿਆ ਹੈਗਾ ਔਰ ਲਗਾਤਾਰ ਡਰੱਗ ਵੇਚਣ ਵਾਲਿਆਂ ਨੂੰ ਨਸ਼ਾ ਵੇਚਣ ਵਾਲਿਆਂ ਨੂੰ ਪੰਜਾਬ ਦੇ ਅੰਦਰ ਅਸੀਂ ਫੜ-ਫੜ ਕੇ ਜੇਲਾ ਚ ਡੱਕ ਰਿਹਾ ਹਾਂ ਹਾਂ ਜਿਹੜਾ ਕੋਈ ਭਰਾ ਸਾਡਾ ਕਿਸੇ ਨਾ ਕਿਸੇ ਕਾਰਨ ਇਸ ਲਤ ਲੱਗ ਗਈ ਨਸ਼ੇ ਦੀ ਲਤ ਲੱਗ ਗਈ ਉਹਦੇ ਲਈ ਅਸੀਂ ਉਹਦਾ ਇਲਾਜ ਵੀ ਪੰਜਾਬ ਚ ਕਰਾ ਰਹੇ ਹਾਂ ਪਰ ਮੈਂ ਦੇਖ ਰਿਹਾ ਸੀ ਹੁਣੇ ਫੇਸਬੁਕ ਤੇ ਦੇਖ ਰਿਹਾ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਠੀਕ 17 ਉਨੇ ਘੰਟੇ ਪਹਿਲਾਂ ਆ ਮੈਂ ਦੇਖ ਰਿਹਾ ਅਸੀਂ 19 ਘੰਟੇ ਪਹਿਲਾਂ ਲਿਖਿਆਗਾ ਬਿਕਰਾ ਮਜੀਠੀਏ ਨੂੰ ਕਿਉਂ ਤੁਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਹੈ ਕਿਉਂ ਉਹਦੇ ਨਾਲ ਗੈਰ ਮਨੁੱਖੀ ਰਵੱਈਆ ਬਣਾਇਆਗਾ ਇਹਦਾ ਮਤਲਬ ਆ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਅਕਾਲੀ ਦਲ ਪਾਰਟੀ ਭਾਰਤੀ ਜਨਤਾ ਪਾਰਟੀ ਇਹ ਸਾਰੀਆਂ ਪਾਰਟੀਆਂ ਰਲ ਕੇ ਪੰਜਾਬ ਦੇ ਅੰਦਰ ਨਸ਼ਾ ਵੇਚਣ ਦਾ ਕੰਮ ਕਰਦੀਆਂ ਪੰਜਾਬ ਦੇ ਅੰਦਰ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨਾ ਚਾਹੁੰਦੀਆਂ ਨਹੀਂ ਪੰਜਾਬ ਦੇ ਅੰਦਰ ਰਸ਼ਰੇ ਜਾਲ ਜਿਹੜਾ ਉਹ ਕਾਲੀਦਰ ਬੀਜੇਪੀ ਔਰ ਕਾਂਗਰਸ ਪਾਰਟੀ ਰੱਖ ਕੇ ਜਿਹੜਾ ਪੰਜਾਬ ਚਲਾਇਆ ਪੰਜਾਬ ਦੇ ਹਰੇਕ ਨੌਜਵਾਨ ਨੂੰ ਟਰੈਪ ਕਰਨ ਦੀ ਕੋਸ਼ਿਸ਼ ਕੀਤੀ ਪੰਜਾਬ ਨੂੰ ਨਸ਼ੇੜੀ ਬਣਾਉਣ ਦੀ ਕੋਸ਼ਿਸ਼ ਕੀਤੀ ਪੰਜਾਬ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਾਦੀਦਰ ਕਾਬਸ ਤੇ ਭਾਰਤ ਜਨਤਾ ਪਾਰਟੀ ਦੇ ਨਾਮਾਂ ਨੇ ਕੀਤੀ ਕਿਉਂਕਿ ਲਗਾਤਾਰ ਜਿੱਲੇ ਵੀ ਟਵੀਟ ਆ ਰਹੇ ਨੇ ਇਹਨਾਂ ਦੇ ਜਿੰਨੀਆਂ ਵੀ ਫੇਸਬੁੱਕ ਤੇ ਆ ਰਹੇ ਜਾਂ ਨਗੀਆਂ ਤੇ ਜਿੱਲੇ ਵੀ ਵੀਡੀਓ ਦੇ ਰਾਹੀਂ ਬਿਆਨ ਆ ਰਹੇ ਨੇ ਕਿ ਉਹ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਡਰਗ ਮਾਫੀਰਸ ਸਪੋਰਟ ਕਰ ਰਹੇ ਨੇ ਪਰ ਲੇਕਿਨ ਮੈਂ ਤੁਹਾਡੇ ذریعے ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦੇਣਾ ਚਾਹਨਾਗਾ ਕਿ ਬਿਲਕੁਲ ਅਸੀਂ ਇਸ ਮੈਮ ਨੂੰ ਪਿੱਛੇ ਨਹੀਂ ਹਟਾਂਗੇ ਇਸ ਮੈਮ ਨੂੰ ਹੋਰ ਸੰਖਤ ਕਰਾਂਗੇ ਹੋਰ ਤੇਜ਼ੀ ਦੇ ਨਾਲ ਅਸੀਂ ਡਰਗ ਮਾਫੀ ਤੇ ਬਾਹਰ ਕਰਾਂਗੇ ਚਾਹੇ ਛੋਟਾ ਤਸਕਰਾ ਚਾਹੇ ਵੱਡਾ ਤਸਕਰਾ ਹਰੇਕ ਦੇ ਖਿਲਾਫ ਜਿਹੜੀ ਔਖ ਠੋਕੇ ਕਾਰਵਾਈ ਹੋਗੀ ਔਰ ਜਿਹਨੇ ਨਸ਼ਾ ਵੇਚ ਕੇ ਪੈਸਾ ਕਮਾਇਆ ਧਨ ਕਮਾਇਆ ਪੰਜਾਬ ਦੀ ਜਵਾਨੀ ਬਰਬਾਦ ਕੀਤੀ ਆ ਉਹਦੇ ਖਿਲਾਫ ਮਕਦਮੇ ਵੀ ਦਰਜ ਹੋਣਗੇ ਉਹਨਾਂ ਨੂੰ ਜੇਲ੍ਹਾਂ 'ਚ ਵੀ ਜਾਣਾ ਪਊਗਾ ਔਰ ਪੰਜਾਬ ਦੀ ਉਹਨਾਂ ਮਾਮਾ ਨੂੰ ਉਹਨਾਂ ਭੈਣਾਂ ਨੂੰ ਜਿਨ੍ਹਾਂ ਦੇ ਭਰਾ ਮਾਰੇ ਗਏ ਜਿਨ੍ਹਾਂ ਦੇ ਪੁੱਤ ਮਾਰੇ ਗਏ ਜਿਨ੍ਹਾਂ ਦੇ ਪਤੀ ਮਾਰੇ ਗਏ ਉਹਨਾਂ ਨੂੰ ਇਨਸਾਫ ਦੇ ਅੰਦ ਜ਼ਿੰਮੇਵਾਰ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਿਆ ਆਮ ਆਦਮੀ ਪਾਰਟੀ ਦਿਆ ਉਹ ਜ਼ਿੰਮੇਵਾਰ ਜਿਹੜੀ ਅਸੀਂ ਦੇਵਾਵਾਂਗੇ ਪਰ ਲੇਕਿਨ ਪੰਜਾਬ ਦੇ ਲੋਕਾਂ ਨੂੰ ਸਾਫ ਹੋ ਗਿਆ ਕਿ ਚਾਹੇ ਕੈਪਟਨ ਅਮਿੰਦਰ ਸਿੰਘ ਆ ਚਾਹੇ ਕਾਂਗਰਸ ਪਾਰਟੀ ਦੇ ਹੋਰ ਨੇਤਾ ਨੇ ਚਾਹੇ ਭਾਰਤੀ ਜਨਤਾ ਪਾਰਟੀ ਦੇ ਨੇਤਾ ਨੇਗੇ ਜੈ ਲੀਡਰ ਆਪਣੀ اپੋਜੀਸ਼ਨ ਨੇ ਕਿ ਇਹ ਸਾਰੇ ਲੋਕ ਮਿਲ ਕੇ ਇਕੱਠੇ ਹੋ ਕੇ ਅੰਦਰੋਂ ਸਾਰੇ ਇਕੱਠੇ ਲਗੇ ਇਹ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਇਸ ਲਈ ਕ੍ਰਿਟੀਸਾਈਜ਼ ਕਰ ਰਹੇ ਨੇ ਕਿ ਕਿ ਨਸ਼ਿਆਂ ਦਾ ਖਾਤਮਾ ਨਹੀਂ ਹੋਣਾ ਚਾਹੀਦਾ ਕਿਉਂਕਿ ਆਮ ਆਦਮੀ ਪਾਰਟੀ ਦੇਸ਼ ਦਾ ਖਾਤਮਾ ਕਰ ਰਹੀ ਆ ਪਰ ਲੇਕਿਨ ਮੈਂ ਇੱਕ ਵਾਰ ਇਹ ਦौराਣਾਗਾ ਕਿ ਨਸ਼ਿਆਂ ਦੇ ਖਿਲਾਫ ਜੋ ਦਿਨ ਅਸੀਂ ਸ਼ੁਰੂ ਕੀਤਾਗਾ ਉਹ ਇਤਸਰਾ ਠੋਕ ਬਿਲਾ ਕੇ ਚਲਦਾ ਰਹੂਗਾ ਜਦ ਤੱਕ ਪੰਜਾਬ ਚ ਨਸ਼ੇ ਖਤਮ ਨਹੀਂ ਹੁੰਦੇ ਅਸੀਂ ਕਾਰਵਾਈ ਜਾਰੀ ਰੱਖਾਂਗੇ ਜਿੰਨਾ ਮਰਜ਼ੀ ਬਚਾਉਣ ਲਈ ਜ਼ੋਰ ਲਾ ਲਵੇ ਕੈਪਟਨ ਅਮਿੰਦਰ ਸਿੰਘ ਜਿੰਨਾ ਮਰਜ਼ੀ ਭਾਰਤੀ ਜਨਤਾ ਪਾਰਟੀ ਜ਼ੋਰ ਲਾ ਲਵੇ ਜਿੰਨਾ ਮਰਜ਼ੀ ਕਾਲੀਦਰ ਬੀਜਪੀ ਆਏ ਜ਼ੋਰ ਲਾ ਲ ਅਸੀਂ ਇਹ ਬਹਿਮ ਚਾਰੀ ਰੱਖਾਂਗੇ ਔਰ ਪੰਜਾਬ ਦੀ ਮਾਂ ਮਾਂ ਨੂੰ ਪੰਜਾਬ ਦੀਆਂ ਭੈਣਾਂ ਨੂੰ ਇਨਸਾਫ ਦਿਵਾਵਾਂਗੇ ਔਰ ਪੰਜਾਬ ਚੋਂ ਚਿੱਟਾ ਪੰਜਾਬ ਚੋਂ ਨਸ਼ਾ ਪੰਜਾਬ ਚੋਂ ਡਰੱਗ ਜਿਹੜਾ ਉਹ ਖਤਮ ਕਰਕੇ ਫਿਰ ਸਾਹ ਲਵਾਂਗੇ